ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗਹਿਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਿੰਨ ਤਾਂ ਕੱਟੀਆਂ ਦਿਖਾ ਦਾਂਗੇ, ਇੱਕ ਦਿਖਾ ਦਾਂਗੇ ਸੱਜਣੋ ਚੈੱਕ ਪਾਸ ਤੇ ਇੱਕ ਬੱਛਾ ਦਿਖਾ ਦਾਂਗੇ ਖੀਰਾ। ਪਹਿਲੀ ਵਾਰ ਲੱਗਿਆ ਬੱਛਾ ਵੀਡੀਓ 'ਚ ਪਾਉਣ, ਪਰ ਕੁਆਲਿਟੀ ਕਬੂਲਟੀ ਬਾਹਲੀ ਟੌਪ ਦੀ ਆ ਤੇ ਬਾਕੀ ਚੰਗੇ ਰਿਕਾਰਡ ਵਾਲਾ। ਤੇ ਤਿੰਨ ਕੱਟੀਆਂ ਦਿਖਾਵਾਂਗੇ, ਇੱਕ ਕੱਟੀ ਜਿਹੜੀ ਗੱਬਣ ਚੈੱਕ ਪਾਸ ਆ, ਬਾਈ ਕਹਿੰਦਾ ਉਹ ਵੀ ਦੰਦਾਂ 'ਚ ਖੀਰੀ ਆ, ਜਿਹੜੀ ਵਿਚਕਾਰ ਖੜੀ ਆ ਦੋ ਨੰਬਰ ਤੇ, ਜੈਡ ਬਲੈਕ ਕੱਟੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਵਾਲਾ ਕੰਮ ਤੁਹਾਡਾ ਵੀਡੀਓ ਦੇ ਵਿੱਚੇ ਨਿਬੇੜ ਦਾਂਗੇ, ਫਿਕਸ ਜਿਹਾ ਰੇਟ ਕਰਾ ਦਾਂਗੇ ਬਾਈ ਤੋਂ। ਹੋਰ ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ ਜੀ।
ਚੜ੍ਹਦੀ ਕਲਾ ਬਾਈ।
ਹਾਂਜੀ ਹਾਂ, ਵਧੀਆ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਆਪਣਾ ਗੁਰਪ੍ਰੀਤ ਸਿੰਘ ਜੀ, ਪਿੰਡ ਗਹਿਲ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ ਚੁਰਾਸੀ ਦੋ ਸੱਤਰ ਅਠਾਈ ਜ਼ੀਰੋ ਇੱਕੀ,
ਫੋਨ ਨੰਬਰ ਚੁਰਾਸੀ ਦੋ ਸੌ ਸੱਤਰ ਅਠਾਈ ਜ਼ੀਰੋ ਇੱਕੀ।
ਅਠਾਈ ਜ਼ੀਰੋ ਇੱਕੀ ਇੱਕੀ।
ਤੇ ਸ਼ੁਰੂਆਤ ਆ ਇਸੇ ਕੱਟੀ ਤੋਂ ਕਰ ਦਈਏ, ਤੁਰ ਪੂਈ ਖੋਲ ਕੇ ਤੋਰ ਮਾੜੀ ਜੀ ਐਨੂੰ ਬਰਾਂਡੇ 'ਚ ਹੀ ਤੋਰ ਦੇ।
ਹਾਂ, ਇਸੇ ਤੋਂ ਹੀ ਕਰ ਲਾ ਜੀ। ਹਾਂ, ਤੁਰ ਪਊ ਜੀ।
ਕਿੰਨੀ ਕੁ ਉਮਰ ਆ ਬਾਈ ਇਹਦੀ
ਇਹ ਵੀਰੇ ਦਸ ਗਿਆਰਾਂ ਮਹੀਨੇ ਦੀ।
ਕੁੱਲ? ਇਹ ਘਰ ਦੀਆਂ ਨੇ ਕਾ ਖਰੀਦੀਆਂ ਵੇ ਕਿਤੋਂ?
ਹਾਂਜੀ ਹਾਂ ਹਾਂ। ਨਾ ਨਾ, ਘਰ ਦੀ ਆ ਵੀਰੇ ਆਪਣੀ, ਉਹ ਮੱਝ ਕੋਲ ਹੀ ਆ ਇਹਦੀ ਮਾਂ।
ਠੀਕ ਆ ਗੱਲ। ਇੱਕ ਗੱਲ ਹੋਰ ਖਾਸ ਰਹੂਗੀ ਵੀ ਨਾ, ਤਿੰਨਾਂ ਦੀਆਂ ਮਾਵਾਂ ਬਾਈ ਕਹਿੰਦਾ ਆਪਣੇ ਲਵੀ ਖੜੀਆਂ ਨੇ।
ਹਾਂ ਹਾਂ, ਘਰ ਦੀਆਂ ਹੀ ਆਪਣੀਆਂ।
ਉਮਰ ਆ ਗਈ ਸੱਜਣੋ ਦਸ ਤੋਂ ਗਿਆਰਾਂ ਮਹੀਨੇ। ਕੱਦ ਕੱਟੀ ਨੇ ਬਹੁਤ ਕਰ ਜਾਣਾ ਕਿਉਂਕਿ ਲੰਬੀ ਲੰਬੀ ਵੀ ਫੁੱਲ ਆ, ਕੱਦ ਵੀ ਚੰਗਾ ਯਾਰ, ਕੁਆਲਿਟੀ ਵਾਲੀ ਕੱਟੀ ਆ। ਇੱਥੋਂ ਨਾ ਕੱਟੀ ਦੀ ਖੜਨੀ ਖੁੜਨੀ ਦੱਸਦੀ ਆ। ਥਣ ਆ ਗਏ ਸਿੰਗਲ ਚਾਰ ਤੇ ਬਾਕੀ ਸਿੰਗੀ ਸੁੰਗੀ ਆ ਗਈ ਬਰੀਕ ਜਮਾ, ਕੱਦ ਕਾਠ ਵਾਲੀ ਕੱਟੀ ਬਣੂ ਹੋਈ। ਬਾਈ ਸਾਈਡ ਨੂੰ ਮਾੜਾ ਜਾ, ਇਹ ਇੱਥੋਂ ਦਿਖਾ ਦੀ ਗਰੀ ਲੰਬਾਈ ਲੰਬੂਈ, ਫੁੱਲ ਉੱਚੀ ਕੱਟੀ ਹੋ ਜੂ।
ਲਓ ਜੀ,
ਕੁੱਲ ਦਸ ਗਿਆਰਾਂ ਮਹੀਨਿਆਂ ਦੀ ਆ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਬਾਈ?
ਮਾਂ ਦਾ ਦੁੱਧ ਵੀਰੇ ਪੰਦਰਾਂ ਕਿਲੋ ਆਪਣੇ ਬਾਬਾ।
ਤਿੰਨਾਂ ਦੀਆਂ ਦੁੱਧ ਕਿੰਨਾ ਕੁ ਹੈ? ਤਿੰਨਾਂ ਦੀ ਮਾਂ।
ਬਸ ਉਹ ਜਾਣੀ ਉਹ ਚੌ ਸਿਰੇ ਸਿਰੇ ਵਾਲੀ, ਉਹ ਪਲੂਣ ਥੱਲੇ ਚੌਦਾਂ ਕਿਲੋ ਪਲੂਣ ਦੀ ਕੱਟੀ ਆ। ਆਹ ਦੂਜੇ ਸੂਏ ਦੀ ਆ, ਉਹ ਵੀ ਦੂਜੇ ਸੂਏ ਵਾਲੀ, ਉਹ ਥੱਲੇ ਪੰਦਰਾਂ ਕਿਲੋ ਹੀ ਆ।
ਠੀਕ ਆ ਗੱਲ, ਠੀਕ ਆ ਗੱਲ। ਪੰਦਰਾਂ ਪੰਦਰਾਂ ਕਿਲੋ ਮੱਝਾਂ ਹੈਗੀਆਂ।
ਤਿੰਨੇ ਮੱਝਾਂ ਕੋਲ ਹੀ ਆਪਣੇ। ਹਾਂ, ਮੱਝਾਂ ਕੋਲੇ ਆ। ਜਿਹੜੀ ਇਹਦੀ ਮਾਂ ਇਹ ਹਰਿਆਣਾ ਚ ਲਿਆਂਦੀ ਸੀ, ਮਗਰੀ ਆਈ ਆ ਉਹਦੇ, ਜਾਣੀ ਉਹ ਗੱਟੋ ਢਿੱਡ ਸੀ ਆ ਕੇ ਸੂਈ ਆਪਣੇ ਕੋਲ।
ਠੀਕ ਹੈ, ਠੀਕ ਆ ਗੱਲ ਵੀ ਆਪਾਂ ਨੂੰ ਇਹਦੇ ਫਾਦਰ ਦਾ ਨਹੀਂ ਪਤਾ, ਪਰ ਇੱਕ ਗੱਲ ਸੱਜਣਾ ਹੋਰ ਦੱਸਦਾ ਨਾ, ਜਿਵੇਂ ਬਾਈ ਨੇ ਦੱਸਿਆ ਵੀ ਹਰਿਆਣੇ ਚੋਂ ਲਈ ਆ, ਕੁਆਲਿਟੀ ਇਹ ਦੱਸਦੀ ਆ ਕਿਉਂਕਿ ਉਧਰ ਸੀਮਨ ਸਰਕਾਰੀ ਵੀ ਕਹਿ ਲਈਏ ਯਾਰ ਟੌਪ ਟੌਪ ਸਿਰੇ ਹੀ ਵਰਤਿਆ ਜਾਂਦਾ, ਸਰਕਾਰੀ ਸੀਮਨ ਵੀ ਟੌਪ ਦੀ ਵਰਤਿਆ ਜਾਂਦਾ।
ਹਾਂ ਹਾਂ, ਇਹਦਾ ਨਹੀਂ ਕੋਈ ਪਤਾ ਵੀਰੇ ਮੈਂ ਤੈਨੂੰ। ਹਾਂ, ਉਹ ਤਾਂ ਸਰਕਾਰੀ ਸਾਹ ਤੋਂ ਹੀ ਕਹਿੰਦੇ ਆਮ ਉਹ। ਹਾਂ ਹਾਂ ਹਾਂ,
ਥਣ ਤਿੰਨਾਂ ਦੀ ਸਿੰਗਲ ਸਿੰਗਲ ਚਾਰ ਨੇ।
ਚਾਰਾਂ ਦੇ ਇੱਕ ਇੱਕ ਸਿੰਗਲ ਸਿੰਗਲ ਹੀ ਸਾਡਾ, ਚਾਰੇ ਚਾਰੇ ਤਿੰਨਾਂ ਦੇ।
ਕਿੰਨੇ ਪੈਸੇ ਦੇ
ਇਹ ਆਪਾਂ ਵੀਰੇ ਬੱਤੀ ਹਜ਼ਾਰ ਰੁਪਏ ਦੇ ਦਾਂਗੇ, ਦੇਣ ਲੈਣ।
ਕੱਲੇ ਦੀ ਦੇ ਦਾਂਗੇ?
ਹਾਂ ਹਾਂ, ਦੇ ਦਾਂਗੇ, ਦੇ ਦੇ।
ਕਿਤੇ ਮਾਂ ਕਹਿ ਦੇ ਵੀ ਉਦੋਂ ਬਾਅਦ ਤਾਂ ਬੇਗੀ ਯਾਰ।
ਨਹੀਂ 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 ਨਹੀਂ, ਆਪਾਂ ਬੱਤੀ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਆ ਗੱਲ। ਇਹ ਬਾਈ ਕਹਿੰਦਾ ਦੇਵਾਂਗੇ ਬੱਤੀ ਦੀ, ਇਹ ਚੋਂ ਛੋਟ ਵਾਲਾ ਕੰਮ ਆ, ਬਾਈ ਸੌ ਕਰਦੇ ਪੰਜ ਸੌ ਕਰਦੇ। ਤੇ ਹੁਣ ਮਾਰਦੇ ਘਰ ਆ ਦੋ ਨੰਬਰ ਵਾਲੀ ਕੱਟੀ ਦੇ ਕੈਮਰਾ। ਕੱਟੀ ਯਾਰ ਆ ਵੀ ਬੜੀ ਕਮਾਲ ਦੀ ਆ, ਸਿੰਗ ਆ ਗਿਆ ਜਮਾ ਬੰਦ ਕਹਿ ਲਈਏ, ਗੋਲ ਆ। ਦੰਦਾਂ 'ਚ ਕਿਵੇਂ ਬਾਈ?
ਇਹ ਖੀਰੀ ਵੀਰੇ।
ਤੁਰ ਪੂਗੀ?
ਹਾਂਜੀ ਹਾਂ, ਤੁਰ ਪੂ ਤੁਰ।
ਤੋਰ ਖੋਲ ਕੇ। ਦੰਦਾਂ 'ਚ ਖੀਰੀ, ਸਿੰਗ ਓਰੀਜਨਲ ਕੰਨੀ ਵਾਲਾ ਆ ਗਿਆ, ਡੱਬੀ ਵਾਲਾ ਸਿੰਗ। ਇਹਦੀ ਮਾਂ ਦਾ ਕਿੰਨਾ ਦੁੱਧ ਦੱਸਿਆ ਬਾਈ?
ਇਹ ਵੀਰੇ ਪੰਦਰਾਂ ਕਿਲੋ ਇਹਦੀ ਮਾਂ।
ਪੰਦਰਾਂ ਕਿਲੋ। ਤੇ ਦੰਦਾਂ 'ਚ ਆ ਗਈ ਖੀਰੀ ਸੱਜਣੋ, ਇਹ ਮੰਨ ਲਿਓ ਵੀ ਚੜਾਈ ਵਾਲੀ ਝੋਟੀ ਬਣੂਗੀ, ਉੱਤੋਂ ਚੜਾਈ ਬਹੁਤ ਆ। ਕੱਦ ਵਿੱਡ ਵੀ ਸੋਹਣਾ ਕਰ ਜੂ ਕਿਉਂਕਿ ਦੰਦਾਂ ਦੇ ਹਲੇ ਜਿਵੇਂ ਬਾਈ ਨੇ ਦੱਸਿਆ ਨਾ ਵੀ ਖੀਰੀ ਆ ਗਈ। ਤੇ ਸੁਭਾਅ ਤੁਸੀਂ ਦੇਖੀਏ ਜਾਂਦੇ ਵੀ ਸੁਭਾਅ ਦੀਆਂ ਬਹੁਤ ਠੰਡੀਆਂ ਸੀਲ ਆ ਗਈਆਂ। ਸਿੰਗ ਗੋਲ ਆ, ਥਣ ਸਿੰਗਲ ਚਾਰ ਤਕਰੀਬਨ ਤਕਰੀਬਨ। ਕੱਟੀ ਆ ਗਈ ਸੱਜਣੋ ਜੈਡ ਬਲੈਕ। ਥਣ ਬਾਈ ਕਹਿੰਦਾ ਤਿੰਨਾਂ ਦੀ ਗਾਰੰਟੀ ਰਹੂਗੀ ਵੀ ਸਿੰਗਲ ਚਾਰ ਚਾਰ ਹੀ ਨੇ, ਫਾਲਤੂ ਨਹੀਂ ਹੋਊਗਾ ਕਿਸੇ ਦੇ ਵੀ। ਤੇ ਇਹਦੀ ਮਾਂ ਦਾ ਦੁੱਧ ਦੂਜੇ ਸੂਏ 'ਚ ਬਾਈ ਕਹਿੰਦਾ ਹੈਗਾ ਪੰਦਰਾਂ ਕਿਲੋ ਦਾ। ਤੇ ਇੱਥੋਂ ਇੱਥੋਂ ਦਿਖਾ ਦੀ ਗਰੀ ਸਾਈਡ ਤੋਂ, ਤੇ ਇੱਥੋਂ ਕਰਾ ਦੀ ਚੈੱਕ। ਆ ਲੂਈ ਲਾਈ ਦੱਸਦੀ ਆ ਕੱਟੀ ਦੀ ਵੀ ਜਿੰਨੀ ਕੁ ਹੈਗੀ ਆ, ਪਿਓਰਟੀ ਜੀ ਵਾਲਾ ਕੰਮ ਹੀ ਆ। ਜਿੰਨੀ ਕੁ ਉਮਰ ਬਾਈ ਨੇ ਦੱਸੀ ਆ ਓਨੀ ਕੁ ਇਹਦੀ ਜਾਇਜ਼ ਵੀ ਆ। ਤੋੜਿਆ ਤਾਂ ਨਹੀਂ ਦੰਦ ਕੋਈ?
ਨਾ ਨਾ, ਤੋੜਿਆ ਵੀਰੇ, ਖੀਰੇ ਜਦ ਤੇਈ ਮਹੀਨਿਆਂ ਦੀ ਉਮਰ ਹੈ ਇਹਦੀ।
ਠੀਕ ਆ ਗੱਲ।
ਹਾਂਜੀ ਹਾਂ,
ਕਿੰਨੇ ਪੈਸੇ ਇਹਦੇ?
ਇਹ ਵੀਰੇ ਪਝੱਤਰ ਹਜ਼ਾਰ ਰੁਪਏ ਦੇਵਾਂਗੇ।
ਇਹ ਦੇ ਦਾਂਗੇ ਪਚੱਤਰ ਦੀ, ਦੋ ਮਹੀਨਿਆਂ ਦੀ ਚੈੱਕ ਪਾਸ, ਚੈੱਕ ਪਾਸ ਹੈਗੀ ਆ।
ਦੋ ਮਹੀਨੇ ਤੋਂ ਉੱਪਰ ਹੋ ਗਈ ਹਫਤਾ। ਹਾਂ, ਚੈੱਕ ਕਰਾਈ ਵੀ ਆਪਣੀ, ਡਾਕਟਰ ਤੋਂ ਚੈੱਕ ਕਰਵਾਤੀ, ਉਹ ਇੱਥੇ ਆ ਕੇ ਚੈੱਕ ਕਰਵਾ ਲਵੇ, ਆਪਣੀ ਤਸੱਲੀ ਕਰਾਈ ਹੈ ਪਹਿਲਾਂ ਆਪਾਂ।
ਤੇ ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਇੱਥੇ ਹੀ ਕਰਾ ਕੇ ਲੈ ਜੇ, ਕਿਉਂਕਿ ਬਾਅਦ ਚ ਰੌਲੇ ਗੋਲੇ ਵਾਲਾ ਸਿਸਟਮ ਮੈਂ ਨਹੀਂ ਕਹਿੰਦਾ ਵੀ ਹੋਵੇ ਹਨਾ। ਉਹ ਤੁਸੀਂ ਬਾਈ ਦੇ ਘਰੀ ਕੱਟੀ ਇਹ ਚੈੱਕ ਕਰਾ ਲਿਓ, ਜਿਹੜੇ ਵੀ ਸੱਜਣ ਨੂੰ ਇਹ ਪਸੰਦ ਆਊਗੀ।
ਹਾਂਜੀ ਹਾਂ,
ਇਹ ਬਾਈ ਕਹਿੰਦਾ ਦੇਣੀ ਆ ਪਚੱਤਰ ਦੀ। ਜੇ ਬਾਈ ਕਿਸੇ ਨੇ ਤਿੰਨੀ ਲੈਣੀਆਂ ਹੋਈਆਂ ਇਹ
ਤਿੰਨੇ ਲੈਣੇ ਆਪਾਂ ਵੀਰੇ ਕਰਦੇ ਆ ਮਾਨ ਤਾਂ, ਤਿੰਨਾਂ ਦੇ ਮਗਰ ਇਕੱਠੇ ਕਰ, ਤਿੰਨਾਂ 'ਚ ਪੰਜ ਹਜ਼ਾਰ ਦਾ ਕਰਦੇ ਆਪਾਂ।
ਕਰ ਦਾਂਗੇ ਮਾਨਤਾਨ, ਕਰ ਦਾਂਗੇ ਪੰਜ ਸੱਤ ਹਜ਼ਾਰ ਦਾ ਮਾਨਤਾਨ ਤਿੰਨਾਂ ਦੇ ਤਿੰਨਾਂ ਦੇ ਰੇਟ ਚੋਂ।
ਹਾਂ ਹਾਂ,
ਠੀਕ ਆ ਗੱਲ। ਤੇ ਹੁਣ ਮਾਰਦੇ ਘਰੀ ਆ ਕੱਟੀ ਦੇ ਕੈਮਰਾ। ਇਹਦੀ ਉਮਰ ਬਾਈ ਕੁੱਲ ਪਾਉਣਾ ਕੀ ਆ ਯਾਰ, ਬੜੀਆਂ ਵੱਡੀਆਂ ਵੱਡੀਆਂ ਨੇ।
ਇਹ ਵੀਰੇ ਪੰਦਰਾਂ ਮਹੀਨਿਆਂ ਦੀ ਆ ਕੁੱਲ। ਪਾਉਣਾ ਵੀਰੇ ਬਸ ਦੁੱਧ ਨਹੀਂ ਪਾਲਦੇ ਥੋੜਾ, ਪਾਉਣੇ ਤਾਂ ਆਪਾਂ ਘਰ ਦੀ ਫੀਡ ਹੀ ਆ ਦੇਸੀ ਵੀ ਆਪਦੀ ਬਣਾ ਕੇ, ਦਾਣਾ ਮੱਕੀ ਮੁੱਕੀ, ਜਾਣੀ ਦੁੱਧ ਥੋੜਾ ਛੱਡ ਕੇ ਪਾਲ ਦਿੰਦੇ ਆ।
ਠੀਕ ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ,
ਇਹ ਰੱਖੀਏ ਤਾਂ ਆਪਾਂ ਸੌਂਕ ਨੂੰ ਸੀਗੀਆਂ। ਮੇਰੇ ਮੱਝਾਂ ਹੋ ਗਈਆਂ ਤਿੰਨ ਖਰਾਬ, ਇੱਕ ਬੱਚਾ ਹਿੱਟ ਗਈ ਪਰਸ ਉੱਥੇ ਦੋ ਰਿਪੀਟ ਕਰਕੇ ਮੈਂ ਮੱਝ ਲੈਣੀ ਆ ਦੁੱਧ ਨੂੰ, ਨਹੀਂ ਵੇਚਦਾ ਤਾਂ ਮੈਂ ਕੋਈ ਵੀ ਨਹੀਂ ਸੀਗਾ।
ਠੀਕ ਆ ਗੱਲ।
ਹਾਂ, ਟੌਪ ਦੀਆਂ ਚੀਜ਼ਾਂ ਸੀ, ਬਸ ਮਜਬੂਰੀ ਹੋਈ ਮਾਰ ਦੋ ਹੁਣ।
ਕਹਿ ਲਈਏ ਮਜਬੂਰੀ ਨੂੰ ਵੇਚਣੀ ਆ।
ਇਹ ਸਾਂਭ ਦਾ ਔਖਾ ਫਿਰ, ਜੇ ਮੱਝ ਹੋਰ ਬੰਨਦਾ ਵਿੱਚ ਫੰਨਣ ਨੂੰ ਜਗ੍ਹਾ ਨਹੀਂ, ਫਿਰ ਸਾਂਭਣ ਦਾ ਔਖਾ।
ਠੀਕ ਆ ਗੱਲ। ਬਾਈ ਕਹਿੰਦਾ ਯਾਰ ਇੱਕ ਮਜਬੂਰੀ ਕਾਰਨ ਵੇਚਣੀਆਂ ਨੇ। ਧੋਰ ਖੋਲ ਕੇ ਬਾਈ ਇਹਨੂੰ ਵੀ। ਕਿੰਨੀ ਉਮਰ ਦੱਸਿਆ? ਪੰਦਰਾਂ ਮਹੀਨੇ।
ਇਹ ਵੀਰ ਪੰਦਰਾਂ ਮਹੀਨਿਆਂ ਦੀ ਆ।
ਠੀਕ ਆ। ਇਹਦੀ ਮਾਂ ਦੁੱਧ ਕਿੰਨਾ ਦੀ ਬਾਈ?
ਇਹਦੀ ਮਾਂ ਥੱਲੇ ਵੀਰੇ ਪਲੂਣ ਹੀ ਆ, ਚੌਦਾਂ ਕਿਲੋ ਦੁੱਧ ਦਿੱਤਾ ਉਹਨੇ ਪਲੂਣ ਨੇ। ਘਰ ਦੂਈ ਝੋਟੀ ਆਪਣੀ ਉਹ ਉਹ ਜਵਰਾਜ ਦੀ ਕੱਟੀ ਆ, ਮਗਰ ਹੀ ਖੜੀ ਆ ਤੁਹਾਡੇ ਕੋਲ।
ਠੀਕ ਆ। ਮਾਵਾ ਦਿਖਾ ਦਾਂਗੇ ਮਾਵਾ ਇਹਨਾਂ ਦੀਆਂ।
ਹਾਂ ਹਾਂ ਹਾਂ, ਉਹ ਜਵਰਾਜ ਦੀ ਆ ਕੱਟੀ, ਇਹਦੀ ਮਾਂ ਜਿਹੜੀ।
ਇਹ ਤਾਂ ਨਹੀਂ ਕਰਾਈ ਗੱਭਣਾ ਜੇ?
ਨਹੀਂ ਨਹੀਂ, ਇਹ ਨਹੀਂ ਕਰਾਈ ਵੀਰੇ।
ਠੀਕ ਆ ਗੱਲ। ਇਹ ਬਾਈ ਕਹਿੰਦਾ ਆ ਗਈ ਕੁੱਲ ਪੰਦਰਾਂ ਮਹੀਨੇ ਦੇ ਕੱਟੀਆਂ ਨੇ। ਵੀਡੀਓ ਨਾ ਤੁਸੀਂ ਅਕਸਰ ਬਹੁਤ ਦੇਖਦੇ ਹੋ, ਪਰ ਕੁਆਲਿਟੀ ਵਾਲੀਆਂ ਕੱਟੀਆਂ ਦਿਖਾ ਰਿਹਾ ਅੱਜ ਆਪਾਂ ਤੁਹਾਨੂੰ। ਘਰੇਲੂ ਸੱਜਣ ਕੋਲੇ ਨੇ, ਵਿਦ ਪ੍ਰੂਫ ਵਾਲਾ ਕੰਮ ਹੀ ਆ।
ਨਾ ਪੁੱਤ
ਕੱਦ ਸੱਜਣੋ ਇਹ ਮੰਨ ਲਓ ਵੀ ਇਹ ਕੱਟੀ ਤਿੰਨਾਂ ਨਾਲੋਂ ਉੱਚਾ ਕਰ ਜੂਗੀ ਜਦੋਂ ਜਾ ਕੇ ਪੀਕ ਲੈਵਲ ਵਾਲੀ ਉਮਰ 'ਚ ਆਪਾਂ ਕਹਿ ਲਈਏ ਆਊਗੀ।
ਹਟ,
ਤਿੰਨੇ ਕੱਟੀਆਂ ਨਾਲੋਂ ਕੱਦ ਵੀ ਸੋਹਣਾ ਕਰ ਜੂ, ਇਹਦਾ ਰਿਕਾਰਡ ਵੀ ਚੰਗਾ ਹੈ। ਪਹਿਲਣ ਦਾ ਇਹਦੀ ਮਾਂ ਦਾ ਬਾਈ ਕਹਿੰਦਾ ਚੌਦਾਂ ਕਿੱਲੋ ਦੁੱਧ ਆ, ਵਿਦ ਪ੍ਰੂਫ ਵਾਲਾ ਕੰਮ ਆ। ਮਾਵਾਂ ਇਹਨਾਂ ਦਾ ਬਾਈ ਕਹਿੰਦਾ ਪਰ ਦਿਖਾ ਦਿਆਂਗੇ ਫਾਰਮ ਤੇ। ਮਜਬੂਰੀ ਬਾਈ ਨੇ ਦੱਸ ਦਿੱਤੀ ਵੀ ਇਹ ਸੇਲ ਕਾਹਤੋਂ ਕਰਨੀ ਆ।
ਸੇਲ ਵੀ ਤਿੰਨ ਹੀ ਕਰ ਦੇਣੀ ਆਪਾਂ ਇਹ ਬਸ।
ਕਿੰਨੇ ਪੈਸੇ ਦੀ?
ਇਹ ਵੀਰੇ ਆਪਾਂ ਦੇਵਾਂਗੇ ਬਿਆਲੀ ਹਜ਼ਾਰ ਦੀ ਕੱਲੇ ਬਿਆਲੀ, ਪਝੱਤਰ ਦੀ, ਉਹ ਬੱਤੀ ਦੀ, ਤਿੰਨਾਂ ਚ ਪੰਜ ਛੱਡ ਦਿਆਂਗੇ, ਇਕੱਠੀਆਂ ਲੈ ਕੇ ਜੋ ਤਿੰਨਾਂ ਚ ਛੱਡ ਦਿਆਂਗੇ।
ਕੱਲੇ ਬਿਆਲੀ। ਇਹ ਬਿਆਲੀ ਦੀ, ਇਹ ਪਚੱਤਰ ਦੀ, ਉਹ ਬੱਤੀ ਦੀ, ਤਿੰਨਾਂ ਚੋਂ ਪੰਜ ਉਡਾ ਦਾਂਗੇ ਜੇ ਕੋਈ ਇਕੱਠੀਆਂ ਲੈ ਕੇ ਜਾਂਦਾ ਭਰਾ। ਠੀਕ ਆ ਗੱਲ। ਤੇ ਹੁਣ ਮਾਰਦੇ ਕਰੀਏ ਬੈਠ ਕੇ ਤੇ ਕੈਮਰਾ।
ਹਾਂ,
ਇਹ ਆਪਣਾ ਫਸਟ ਐਕਸਪੀਰੀਅੰਸ ਆ ਪਹਿਲਾ।
ਇਹ ਦੇਸੀ ਬੈੜ।
ਕਿੰਨੀ ਉਮਰ ਹੈ ਇਹਦੀ?
ਇਹ ਵੀਰੇ ਮੰਨ ਲਾ ਵੀ ਆਪਾਂ ਤਾਂ ਲੈਤਾ ਸੀਗਾ, ਦੰਦੀ ਖੀਰਾ ਗਾ, ਕਟਾਇਆ ਵਾ ਆਪਣਾ ਹੈਗਾ, ਜੇ ਰੇੜੀ ਕੋਈ ਨਹੀਂ ਜੋੜਿਆ, ਊਂ ਰੇੜੀ ਨਾਲ ਖੇਤ ਲੈ ਜਾਂਦਾ, ਨੱਥ ਵੀ ਨਹੀਂ ਪਾਈ ਆਪਾਂ ਇਹਦੇ।
ਠੀਕ ਠੀਕ ਆ। ਆ ਹੈਗਾ ਤਾਂ ਛੋਟਾ ਹੀ ਆ ਜੀ ਹਨਾ ਆ ਬੰਨ।
ਹਾਂ ਹਾਂ, ਇਹਦਾ ਬਸ ਥੋੜੀ ਉਮਰ ਹੀ ਹੈ ਇਹਦੀ, ਇਹ ਤਾਂ ਆਪਾਂ ਫਿਰਦਿਆਂ ਤੋਂ ਲੈ ਲਈ, ਭੁੱਖਾ ਜਾਂ ਮਰਦਾ ਲਈ ਫਿਰਦੇ ਸੀ ਉਹ। ਮੈਂ ਚੱਲ ਪਾਲ ਕੇ ਰੇੜੇ ਜੋੜਨਾ, ਸਾਡੇ ਕੋਲ ਟਾਈਮ ਨਹੀਂ ਜੋੜਨ ਨੂੰ।
ਠੀਕ ਆ ਗੱਲ। ਆ ਆ ਐ ਨੂੰ ਕਰੀ ਮਾੜਾ ਜਿਹਾ, ਇਹ ਇੱਥੋਂ ਦਿਖਾ ਦੀ ਗਰੀ, ਜਿਵੇਂ ਇਹਦੇ ਗਾਂਹ ਵਾਲੇ ਪੈਰ ਨਹੀਂ ਹੈ ਨਾ, ਜਿਵੇਂ ਉਹ ਦੱਸਦੇ ਹੁੰਦੇ ਨਾ ਵੀ ਸਟੇਟ ਹੋਣੇ ਚਾਹੀਦੇ ਨੇ, ਬਿਲਕੁਲ ਸਟੇਟ ਨੇ।
ਪਰੇ ਹਟੇ, ਗੇੜਾ ਦਵਾ ਦਿੰਦੇ ਆਪਾਂ ਇਹਦਾ ਵੀ।
ਤੇ ਜਿਹੜਾ ਇਹਦਾ ਹੰਪ ਕਹਿ ਲਈਏ ਉਹ ਪੈਰਾਂ ਦੇ ਬਿਲਕੁਲ ਸੇਧ ਚ ਆ ਗਿਆ।
ਹਟ ਜਾ ਪੁੱਤ,
ਇਹ ਨਸਲ ਦੀ ਨਿਸ਼ਾਨੀ ਕਹਿੰਦੇ ਹੁੰਦੇ ਆ ਵੀ ਬੈਠ ਗਿਆ, ਚੰਗੀ ਨਸਲ ਦੀ ਨਿਸ਼ਾਨੀ ਹੁੰਦੀ ਆ। ਤੇ ਬਾਕੀ ਪੈਰਾਂ ਪੂਰਾਂ ਦਾ ਪੱਕਾ ਆ ਗਿਆ, ਮਜ਼ਬੂਤ ਆ ਗਿਆ ਪੂਰਾ।
ਆ ਜਾ ਪੁੱਤ ਬਸ।
ਆ ਤੁਰਦਾ ਤੁਰਦਾ ਨੌਕਰੇ ਵਛੇਰੇ ਵਾਂਗੂ ਆ ਨਾ, ਸ਼ੌਂਕ ਨਾਲ ਹੀ ਰੱਖਿਆ ਹੋਇਆ ਬਾਈ ਦਾ।
ਮੈਂ
ਰੇੜੇ ਨਾਲ ਲੈ ਕੇ ਜਾਣਾ ਖੇਤ ਰੋਜ਼।
ਇਹਦਾ ਲੈ ਜਾਂਦੇ ਸੀਗੇ ਖੇਤ, ਅਸੀਂ ਜੋੜਿਆ ਨਹੀਂ ਗਿਆ ਹੱਥੋਂ, ਟਾਈਮ ਹੈ ਨਹੀਂ ਜੋੜਨ ਦਾ।
ਇਹ ਛੋਟਾ ਯਾਰ, ਹਾਲੇ ਦਾ ਛੋਟਾ ਏ।
ਹਾਂ ਹਾਂ, ਨਾ ਜੋੜਿਆ ਨਹੀਂ ਆਪਾਂ, ਐਵੇਂ ਕਹਿ ਦਈਏ।
ਠੀਕ ਆ ਗੱਲ।
ਹਾਂ, ਊਂ ਜਾ ਵੜਦਾ ਰੇੜੇ ਨਾਲ।
ਸ਼ਕੀਨ ਸ਼ਕੂਨ ਪੂਰਾ ਆ ਗਿਆ ਨਾ। ਇਹਦੇ ਕਿੰਨੇ ਪੈਸੇ ਲੈ ਲੇਗਾ ਪੂਰੇ ਦਾ?
ਇਹ ਵੀਰੇ ਪੰਦਰਾਂ ਹਜ਼ਾਰ ਦਾ ਦੇਵਾਂਗੇ ਪੂਰੇ ਦਾ।
ਇਹ ਬਾਈ ਕਹਿੰਦਾ ਦੇਣਾ ਪੂਰੇ ਪੰਦਰਾਂ ਦਾ, ਦੰਦੋਂ ਖੀਰਾ, ਕਟਾਇਆ ਬਾਈ ਦਾ ਹੋਇਆ। ਰੇੜੇ ਸੱਜਣੋਂ ਤੁਸੀਂ ਨੇ ਜੋੜਨ ਵਾਲੇ ਆ ਕੇ।
ਕਟਾਇਆ ਆਪਾਂ ਹੀ।
ਸ਼ਕੀਨ ਫੁੱਲ ਆ ਗਿਆ, ਨਸਲ ਚੰਗੀ ਆ ਗਈ, ਕੁਆਲਿਟੀ।
ਇਹ ਤਾਂ ਕੈਮਰੇ ਤੋਂ ਡਰਦਾ ਹੈਗਾ, ਉਹ ਨਹੀਂ ਕੁਛ।
ਇੱਕ ਗੱਲ ਹੋਰ ਦੱਸ ਨਾ, ਰੰਗ ਇਹ ਪਤਾ ਕੀ ਆ, ਹਾਲੇ ਦੀ ਉਮਰ ਛੋਟੀ ਆ, ਰੰਗ ਰੁੰਗ ਇਹ ਕਈ ਬਦਲੂਗਾ, ਹੋ ਸਕਦਾ ਨੀਲਾ ਨਿਕਲਿਆ ਹੋਵੇ, ਹੋ ਸਕਦਾ ਚਿੱਟਾ ਹੀ ਨਿਕਲਿਆ ਹੋਵੇ, ਹਨਾ ਬਾਈ?
ਹਾਂਜੀ ਹਾਂ, ਇਹ ਸਾਵਾ ਹੀ ਰਹਿਣਾ ਨੇ, ਪਤਾ ਹੀ ਹੈ ਜਿਹੜੇ ਲੈਂਦੇ ਉਹਨਾਂ ਨੂੰ, ਸਾਵਾ ਹੀ ਰਹਿਣਾ ਨੇ ਐਂ ਬਸ, ਕਾਲਾ ਚਿੱਟਾ ਹੀ ਬਸ।
ਠੀਕ ਹੈਗਾ, ਠੀਕ ਆ ਗੱਲ ਆ।
ਹਾਂ ਹਾਂ।
ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਚੁਰਾਸੀ ਦੋ ਸੱਤਰ ਅਠਾਈ ਜ਼ੀਰੋ ਇੱਕੀ,
ਚੁਰਾਸੀ ਦੋ ਸੌ ਸੱਤਰ ਅਠਾਈ ਜ਼ੀਰੋ ਇੱਕੀ, ਪਿੰਡ ਗਹਿਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਅਠਾਈ ਜ਼ੀਰੋ ਇੱਕੀ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।